ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਨੇ ਬਿਧੀ ਚੰਦ ਨੂੰ ਕਿਉਂ ਕਿਹਾ, "ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ"? ਕਾਬਲ ਤੋਂ ਦੋ ਬਹੁਮੁੱਲੇ ਚਿੱਟੇ ਘੋੜੇ ਦਿਲਬਾਗ ਤੇ ਗੁਲਬਾਗ ਛੇਵੇਂ ਗੁਰੂ ਹਰਗੋਬਿੰਦ ਜੀ ਲਈ ਭੇਟਾ ਵਜੋਂ ਆ ਰਹੇ ਸਨ, ਪਰ ਰਸਤੇ ਵਿੱਚ ਸ਼ਾਹਜਹਾਨ ਦੇ ਸਿਪਾਹੀਆਂ ਨੇ ਇਹਨਾਂ ਦੋ ਸੁੰਦਰ ਘੋੜਿਆਂ ਨੂੰ ਠੱਗ ਲਿਆ ਤੇ ਲਾਹੌਰ ਦੇ ਕਿਲ੍ਹੇ ਵਿੱਚ ਲੈ ਗਏ। ਜਦੋਂ ਇਸ ਗੱਲ ਦਾ ਪਤਾ ਗੁਰੂ ਸਾਹਿਬ ਨੂੰ ਲੱਗਿਆ ਤਾਂ ਉਹਨਾਂ ਨੇ ਹੁਕਮ ਦਿੱਤਾ, ਇਹ ਘੋੜੇ ਮੁੜ ਕੇ ਆਉਣੇ ਚਾਹੀਦੇ ਨੇ। ਇਹ ਕੰਮ ਬਿਧੀ ਚੰਦ ਛੀਨਾ ਨੂੰ ਦਿੱਤਾ ਗਿਆ। ਉਹ ਲਾਹੌਰ ਜਾਂਦਾ ਹੈ ਤੇ ਆਪਣਾ ਨਾਮ ਕਸੇਰਾ ਰੱਖ ਕੇ ਮੁਗਲਾਂ ਦੇ ਕਿਲ੍ਹੇ ਵਿੱਚ ਨੌਕਰੀ ਲੈ ਲੈਂਦਾ ਹੈ। ਉਹ ਹਰ ਰੋਜ਼ ਕਿਲ੍ਹੇ ਦੇ ਪਿੱਛੇ ਰਾਵੀ ਦਰਿਆ ਵਿੱਚ ਹਰ ਰਾਤ ਪੱਥਰ ਸੁੱਟਦਾ, ਤਾਂ ਜੋ ਰਖਵਾਲਿਆਂ ਨੂੰ ਆਵਾਜ਼ ਦੀ ਆਦਤ ਪੈ ਜਾਵੇ। ਇੱਕ ਰਾਤ ਰਖਵਾਲਿਆਂ ਦੇ ਧਿਆਨ ਤੋਂ ਪਰ੍ਹਾਂ ਹੋ ਕੇ ਬਿਧੀ ਚੰਦ ਦਿਲਬਾਗ ਨੂੰ ਲੈ ਕੇ ਰਾਵੀ ਦਰਿਆ ਵਿੱਚ ਛਾਲ ਮਾਰ ਜਾਂਦਾ ਹੈ ਅਤੇ ਦਿਲਬਾਗ ਸੁਰੱਖਿਅਤ ਤੌਰ ਤੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਪਹੁੰਚਾ ਦਿੰਦਾ ਹੈ। ਹੁਣ ਗੱਲ ਸੀ ਦੂਜੇ ਘੋੜੇ ਗੁਲਬਾਗ ਦੀ। ਭਾਈ ਬਿਧੀ ਚੰਦ ਦੁਬਾਰਾ ਲਾਹੌਰ ਜਾਂਦਾ ਹੈ। ਇਸ ਵਾਰੀ ਉਹ ਜੋਤਸ਼ੀ ਦਾ ਰੂਪ ਧਾਰਨ ਕਰਕੇ ਕਿਲ੍ਹੇ ਵਿੱਚ ਦਾਖਲ ਹੁੰਦਾ ਹੈ। ਮੁਗਲ ਰਖਵਾਲਿਆਂ ਨੂੰ ਨਹੀਂ ਪਤਾ ਸੀ ਇਹ ਉਹੀ ਆਦਮੀ ਹੈ ਜਿਸ ਨੇ ਗੁਲਬਾਗ ਨੂੰ ਚੋਰੀ ਕੀਤਾ ਹੈ। ਭਾਈ ਜੀ ਫਿਰ ਚਲਾਕੀ ਨਾਲ ਗੁਲਬਾਗ ਨੂੰ ਵੀ ਲੈ ਜਾਂਦੇ ਹਨ ਗੁਰੂ ਸਾਹਿਬ ਦੇ ਚਰਨਾਂ ਵਿੱਚ। ਫਿਰ ਗੁਰੂ ਸਾਹਿਬ ਨੇ ਖੁਸ਼ ਹੋ ਕੇ ਕਿਹਾ, "ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ।"